ਆਪਣੇ ਤਾਂ ਹੱਕ ਅਸੀਂ ਨਹੀਂ ਓ ਛੱਡਣੇ ਓ, ਚਾਹੇ ਪੈ ਜੇ ਮਰਨਾ। ਤੇਰੀਆਂ ਓ ਜੇਲ੍ਹਾਂ ਫਾਂਸੀ ਦਿਆਂ ਫੰਦਿਆਂ ਤੋਂ ਅਸੀਂ ਨਹੀਂ ਓ ਡਰਨਾ। ਝੰਡਾ ਤਾਂ ਆਜ਼ਾਦੀ ਵਾਲਾ ਝੁੱਲੂ ਹਿੰਦ ਤੇ ਓ ਸੁਣ ਕੰਨ ਕਰਕੇ। ਗੋਰਿਆ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਵੈਰੀਆ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਕੱਢਿਆ ਜਲੂਸ ਜਦੋਂ ਵਿੱਚ ਲਾਹੌਰ ਦੇ, ਓ ਤੂੰ ਚਲਾਈਆਂ ਲਾਠੀਆਂ। ਖੜ੍ਹ ਜਾ ਤੂੰ, ਤੈਨੂੰ ਹਿੰਦ ਸੋਨ ਚਿੜੀ ਤੇ ਮੈਂ ਪਵਾਉਣਾ ਕਾਠੀਆਂ। ਸੁੱਕਾ ਨਾ ਸਕਾਟ ਜਾਵੇ ਭੱਜ ਹਿੰਦ ਚੋਂ ਸੂਰਮਾ ਵੇ ਕੜ੍ਹ ਕੇ। ਗੋਰਿਆ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਜ਼ਾਲਮਾ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਲਾਲਾ ਜੀ ਦੀ ਮੌਤ ਦਾ ਵੀ ਲੈਣਾ ਬਦਲਾ ਜੋ ਦੇਸ਼ ਲੇਖੇ ਲੱਗੇ ਓਏ। ਲਾ ਤੇ ਸੀਗੇ ਪਹਿਰੇ ਲਾਲਾ ਜੀ ਤੋਂ ਡਰਦਿਆਂ ਨੇ ਬੰਗਲਿਆਂ ਦੇ ਅੱਗੇ ਓਏ। ਛੱਡ ਕੇ ਲਾਹੌਰ ਛਾਉਣੀ ਮੇਮਾਂ ਤੂਰੀਆਂ ਕਹਿਣ ਦਿਲ ਧੜਕੇ। ਗੋਰਿਆ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਵੈਰੀਆ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਸਾਂਡਰਸ ਕੇਸ ਵਿੱਚ ਹੱਸ ਕੇ ਭਗਤ ਸਿੰਘ ਫਾਂਸੀ ਚੜ੍ਹ ਗਿਆ। ਵਾਰ ਗਿਆ ਜਿੰਦ ਜਾਨ ਦੇਸ਼ ਦੇ ਉੱਤੋਂ ਸੀ ਆਜ਼ਾਦ ਕਰ ਗਿਆ। ਦੌਲਤਪੁਰੀਆ ਕਦੇ ਨਹੀਂ ਓ ਭੁੱਲਦਾ ਓ ਸੂਰਮਿਆਂ ਨੂੰ ਮਰ ਕੇ। ਗੋਰਿਆ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਵੈਰੀਆ ਓ ਦੇਸ਼ ਨੂੰ ਆਜ਼ਾਦ ਕਰਨਾ ਤਲੀ ਤੇ ਜਿੰਦ ਧਰ ਕੇ। ਯੋਧਿਆਂ ਨੇ ਦੇਸ਼ ਨੂੰ ਆਜ਼ਾਦ ਕਰ ਲਿਆ ਤਲੀ ਤੇ ਜਿੰਦ ਧਰ ਕੇ। ਸੂਰਮਿਆਂ ਨੇ ਦੇਸ਼ ਨੂੰ ਆਜ਼ਾਦ ਕਰ ਲਿਆ ਤਲੀ ਤੇ ਜਿੰਦ ਧਰ ਕੇ।